ਸਤਿ ਸ੍ਰੀ ਅਕਾਲ ਜੀ, ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਇਹ ਵਾਲੀ ਵੀਡੀਓ ਜੀ ਮੈਂ ਕਾਫੀ ਟਾਈਮ ਪਹਿਲਾਂ ਬਣਾਈ ਸੀ ਤੇ ਮੈਂ ਅੱਜ ਐਡੀਟਿੰਗ ਕਰਕੇ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਤੇ ਇਸ ਵੀਡੀਓ ਵਿੱਚ ਆਪਾਂ ਤੁਹਾਡੇ ਨਾਲ ਵਾਲਾਂ ਦੀ ਜੋ ਸਮੱਸਿਆ ਹੁੰਦੀ ਹੈ ਝੜਨ ਦੀ ਜਾਂ ਫਿਰ ਦੋ ਮੂੰਹੇ ਵਾਲਾਂ ਦੀ, ਉਹਦੇ ਲਈ ਆਪਾਂ ਤੇਲ ਬਣਾਇਆ ਸੀ ਘਰ ਦੇ ਵਿੱਚ, ਉਸ ਦੀ ਰੈਮੇਡੀ ਹੈ ਜਿਹੜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਜੀ। ਵੀਡੀਓ ਨੂੰ ਫੁੱਲ ਵਾਚ ਕਰਿਓ ਬਿਨਾਂ ਸਕਿਪ ਕੀਤੇ।
ਪਹਿਲਾਂ ਵੀ ਅਸੀਂ ਤੇਲ ਬਣਾ ਕੇ ਰੱਖਿਆ ਹੋਇਆ ਸੀ ਇੱਕ, ਤੇ ਇਸੇ ਤਰ੍ਹਾਂ ਹੀ ਬਣਾਇਆ ਸੀ ਜਿਸ ਤਰ੍ਹਾਂ ਮੈਂ ਤੁਹਾਨੂੰ ਹੁਣ ਵੀਡੀਓ ਵਿੱਚ ਦੱਸਾਂਗੀ। ਤੇ ਕੜੀ ਪੱਤਾ ਵਗੈਰਾ ਪਾ ਕੇ ਆਪਾਂ ਬਣਾਇਆ ਸੀ ਤੇ ਉਹਦੇ ਵਿੱਚ ਆਪਾਂ ਕਾਫੀ ਚੀਜ਼ਾਂ ਐਡ ਕੀਤੀਆਂ ਸੀ, ਜਿਹੜਾ ਕਿ ਮਤਲਬ ਸਰਦੀ ਦੇ ਵਿੱਚ ਲੱਗਦਾ ਵਾ ਤੇਲ ਉਹ, ਕਿਉਂਕਿ ਜ਼ਿਆਦਾ ਆਪਾਂ ਗਰਮ ਚੀਜ਼ਾਂ ਪਾਈਆਂ ਸੀ ਉਹਦੇ 'ਚ। ਤੇ ਆਪਾਂ ਹੁਣ ਗਰਮੀਆਂ ਦੇ ਲਈ ਜਿੱਦਾਂ ਸਾਉਣ ਭਾਦੋ ਦੇ ਵਿੱਚ ਜ਼ਿਆਦਾਤਰ ਵਾਲ ਆ ਜਿਹੜੇ ਝੜਨ ਲੱਗ ਜਾਂਦੇ ਆ, ਜਾਂ ਫਿਰ ਬੱਚੇ ਹੋਣ ਤੋਂ ਬਾਅਦ ਆ ਜਿਹੜੇ ਵਾਲ ਝੜਦੇ ਆ, ਤੇ ਸਹੀ ਪ੍ਰੋਪਰ ਡਾਈਟ ਨਾ ਲਈ ਜਾਵੇ ਤਾਂ ਆਪਣੇ ਵਾਲ ਆ ਜਿਹੜੇ ਝੜਨ ਲੱਗ ਜਾਂਦੇ ਆ। ਤੇ ਇਸ ਕਰਕੇ ਆਪਾਂ ਅੱਜ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਨ ਲੱਗੇ ਆ। ਤੇ ਆਪਣੇ ਘਰੇ ਕੜੀ ਪੱਤਾ ਵੀ ਲੱਗਿਆ ਹੋਇਆ ਸੀ ਤੇ ਨਾਲ ਹੀ ਆਪਾਂ ਇਹ ਫੁੱਲ ਆ ਜਿਹੜੇ ਇਹ ਲਏ ਆ, ਇਹ ਵੀ ਆਪਣੇ ਘਰ ਦੇ ਬਾਹਰ ਲੱਗੇ ਹੋਏ ਸੀ ਗੇਟ ਦੇ ਮੂਹਰੇ। ਪਹਿਲਾਂ ਪਤਾ ਹੀ ਨਹੀਂ ਸੀ ਵੀ ਇਹ ਫੁੱਲ ਵੀ ਪੈਂਦੇ ਆ, ਪਰ ਹੁਣ ਪਤਾ ਲੱਗ ਗਿਆ ਆਪਾਂ ਨੂੰ ਵੀ ਇਹ ਵੀ ਆਪਾਂ ਫੁੱਲ ਆ ਜਿਹੜੇ ਐਡ ਕਰ ਸਕਦੇ ਆ ਕੜੀ ਪੱਤੇ ਵਾਲੇ ਤੇਲ ਦੇ ਵਿੱਚ। ਤੇ ਆਪਾਂ ਇਹ ਲੈ ਕੇ ਆਏ ਆ, ਦੋ ਤਿੰਨ ਲੱਗੇ ਹੋਏ ਸੀ, ਦੋ ਤਿੰਨ ਤੋੜ ਲਏ। ਦੇਖੋ ਤੁਸੀਂ ਕਿੰਨੇ ਸੋਹਣੇ ਆ, ਇਹ ਗੁਲਮੋਹਰ ਦੇ ਫੁੱਲ ਨੇ ਜੀ, ਤੇ ਇਹ ਵੀ ਆਪਾਂ ਵਿੱਚ ਪਾਵਾਂਗੇ। ਤੇ ਇੱਥੇ ਆਪਾਂ ਕੜੀ ਪੱਤਾ ਲੈ ਕੇ ਆਏ ਆ ਕਾਫੀ ਸਾਰਾ ਤੋੜ ਕੇ, ਤੇ ਕੜੀ ਪੱਤਾ ਵੀ ਆਪਾਂ ਇਹਦੇ ਵਿੱਚ ਐਡ ਕਰਾਂਗੇ। ਕੜੀ ਪੱਤੇ ਦੇ ਤਾਂ ਜੀ ਬਹੁਤ ਫਾਇਦੇ ਨੇ, ਜਿੱਦਾਂ ਆਪਾਂ ਸਬਜ਼ੀ ਵਗੈਰਾ ਵਿੱਚ ਵੀ ਪਾਉਂਦੇ ਆ ਤੇ ਨਾਲ ਦੀ ਨਾਲ ਆਪਾਂ ਤੇਲ ਵੀ ਬਣਾ ਸਕਦੇ ਆ ਵਾਲਾਂ ਲਈ। ਤੇ ਇਹਦੇ ਨਾਲ ਵਾਲਾਂ ਦੇ ਝੜਨ ਦੀ ਗਰੋਥ ਆ ਜਿਹੜੀ ਉਹ ਰੁਕ ਜਾਂਦੀ ਆ। ਤੇ ਮੇਰੇ ਕਾਫੀ ਵਾਲ ਬੱਚੇ ਦੀ ਡਿਲੀਵਰੀ ਬਾਅਦ ਚੋਂ ਝੜ ਗਏ ਸੀ, ਤੇ ਹੁਣ ਮੈਂ ਸ਼ੁਰੂ ਕੀਤਾ ਹੋਇਆ ਇਹ ਲਗਾਉਣਾ ਤੇਲ, ਤੇ ਹਫਤੇ ਵਿੱਚ ਮੈਂ ਦੋ ਵਾਰ ਇਹਦੀ ਮਸਾਜ ਕਰ ਲੈਂਦੀ ਆ। ਤੇ ਹੁਣ ਆਪਣੇ ਖਤਮ ਹੋਇਆ ਸੀ, ਮੈਂ ਬਣਾਉਣੀ ਹੁੰਦੀ ਆ ਥੋੜੀ ਕੁਆਂਟੀਟੀ 'ਚ ਜਿੰਨਾ ਕੁ ਯੂਜ਼ ਹੋ ਸਕੇ, ਜ਼ਿਆਦਾ ਕੁਆਂਟੀਟੀ 'ਚ ਆਪਾਂ ਬਣਾਉਂਦੇ ਨਹੀਂ। ਤੇ ਇਹਦੇ ਵਿੱਚ ਆਪਾਂ ਹੋਰ ਇੱਕ ਦੋ ਚੀਜ਼ਾਂ ਹੋਰ ਐਡ ਕਰਾਂਗੇ, ਉਹ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ ਵੀਡੀਓ ਦੇ ਵਿੱਚ। ਹਾਂਜੀ, ਆਪਾਂ ਜਿਹੜਾ ਸਮਾਨ ਲਿਆ ਤੁਹਾਨੂੰ ਉਹ ਦਿਖਾਉਣੇ ਆ। ਤੇ ਫੁੱਲ ਤਾਂ ਆਪਾਂ ਤੁਹਾਨੂੰ ਦੱਸ ਹੀ ਦਿੱਤੇ, ਆਪਾਂ ਫੁੱਲ ਲਿਆ ਤੇ ਕੜੀ ਪੱਤਾ ਲਿਆ। ਕੜੀ ਪੱਤੇ ਦੇ ਆਪਾਂ ਪੱਤੇ ਤੋੜ ਲਵਾਂਗੇ ਬਾਅਦ ਦੇ ਵਿੱਚ। ਤੇ ਇੱਥੇ ਆਪਾਂ ਸਰੋਂ ਦਾ ਤੇਲ ਲਿਆ, ਇੱਕ ਗਲਾਸ ਲਿਆ ਏ, ਤੁਸੀਂ ਆਪਦੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਦੋ ਪਿਆਜ਼ ਲਏ ਆ। ਪਿਆਜ਼ ਤੁਸੀਂ ਚਾਹੇ ਬਰੀਕ ਕੱਟ ਲਓ, ਚਾਹੇ ਤੁਸੀਂ ਲੰਬੇ ਲੰਬੇ ਇਸ ਤਰ੍ਹਾਂ ਕੱਟ ਲਓ। ਦੋ ਪਿਆਜ਼ ਲਏ ਆਪਾਂ ਨੇ, ਤੇ ਦੋ ਦੋ ਚਮਚੇ ਆਪਾਂ ਨੇ ਮੇਥੇ ਦੇ ਤੇ ਦੋ ਚਮਚੇ ਆਪਾਂ ਨੇ ਲੈਣੇ ਜੀ ਕਲੌਂਜੀ ਦੇ। ਜ਼ਿਆਦਾ ਆਪਾਂ ਸਮਾਨ ਨਹੀਂ ਵਿੱਚ ਪਾਉਣਾ ਹੈਗਾ, ਬਸ ਇਹੀ ਚੀਜ਼ਾਂ ਦੇ ਨਾਲ ਆਪਾਂ ਤੇਲ ਆ ਜਿਹੜਾ ਬਣਾਉਣਾ ਏ। ਪੱਤਿਆਂ 'ਚ ਥੋੜਾ ਥੋੜਾ ਪਾਣੀ ਸੀ, ਇਹ ਆਪਾਂ ਥੋੜਾ ਜਿਹਾ ਸੁਕਾ ਲਿਆ, ਹਲੇ ਥੋੜਾ ਜਿਹਾ ਪਾਣੀ ਇਹਨਾਂ ਵਿੱਚ ਰਹਿੰਦਾ ਏ। ਚਲੋ ਉਹ ਆਪਾਂ ਜਦੋਂ ਤੇਲ ਦੇ ਵਿੱਚ ਪਾਵਾਂਗੇ ਆਪੇ ਉਹਨੇ ਸੋਫਟ ਕਰ ਲੈਣਾ। ਤੇ ਇੱਥੇ ਆਪਾਂ ਜਿਹੜੇ ਕੜੀ ਪੱਤਾ ਲਿਆ ਏ, ਉਹਦੇ ਆਪਾਂ ਪੱਤੇ ਤੋੜ ਕੇ ਰੱਖ ਲੈਂਦੇ ਆ ਜੀ। ਜਿੰਨੇ ਕੁ ਤੁਸੀਂ ਪਾਉਣੇ ਆ ਉਨੇ ਕੁ ਪੱਤੇ ਲੈ ਲਓ। ਕੜੀ ਪੱਤਾ ਆਮ ਹੀ ਹੁਣ ਘਰਾਂ ਦੇ ਵਿੱਚ ਮਿਲ ਜਾਂਦਾ ਹੈ ਜੀ।
ਬਹੁਤ ਵਧੀਆ ਤੇਲ ਬਣੇਗਾ ਜੀ ਇਹ ਤੁਹਾਡਾ। ਤੁਸੀਂ ਹਫ਼ਤੇ 'ਚ ਦੋ ਵਾਰ ਇਹਦੀ ਮਸਾਜ ਕਰ ਲਓ ਤੇਲ ਦੀ, ਤੇ ਹੌਲੀ ਹੌਲੀ ਤੁਹਾਡੇ ਜਿਹੜੇ ਵਾਲਾਂ ਦਾ ਫਰਕ ਪੈਣਾ ਸ਼ੁਰੂ ਹੋ ਜਾਏਗਾ। ਵਾਲਾਂ ਦੀ ਗਰੋਥ ਵੀ ਆਏ ਹੋਵੇਗੀ ਵਧੀਆ, ਤੇ ਹੋਰ ਵੀ ਵਾਲਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਹੁੰਦੀਆਂ ਨੇ, ਜਿਵੇਂ ਦੋ ਮੂੰਹੇ ਵਾਲ ਆ ਗਏ ਜਾਂ ਫਿਰ ਸਿੱਕਰੀ ਵਗੈਰਾ ਹੁੰਦੀ ਹੈ ਸਿਰ ਦੇ ਵਿੱਚ, ਉਹ ਵੀ ਤੁਹਾਡਾ ਜਿਹੜਾ ਦੂਰ ਹੋ ਜਾਏਗਾ। ਲਓ ਜੀ, ਆਪਾਂ ਇਹਦੇ ਵੀ ਥੋੜੇ ਜਿਹੇ ਪੱਤੇ ਤੋੜ ਲੈਂਦੇ ਹਾਂ ਹੋਰ। ਜਿਹੜੇ ਭੈਣ ਭਰਾ ਜੀ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਜੋ ਆਪਣੇ ਚੈਨਲ ਦੇ ਨਾਲ ਹੋਰ ਵੀ ਭੈਣ ਭਰਾ ਜੁੜ ਸਕਣ। ਤੇ ਵੈਸੇ ਤਾਂ ਆਪਾਂ ਕੁਕਿੰਗ ਵਾਲੀਆਂ ਵੀਡੀਓ ਪਾਉਂਦੇ ਹੁੰਦੇ ਆ ਜਾਂ ਫਿਰ ਡੇਲੀ ਵਲੌਗ ਸ਼ੇਅਰ ਕਰਦੇ ਹੁੰਦੇ ਆ। ਅੱਜ ਆਪਾਂ ਤੁਹਾਡੇ ਨਾਲ ਜਿਹੜੀ ਆ ਰੈਮੇਡੀ ਸ਼ੇਅਰ ਕਰਨ ਲੱਗੇ ਆ, ਵਾਲਾਂ ਤੋਂ ਜਿਨ੍ਹਾਂ ਦੇ ਵਾਲ ਝੜਦੇ ਆ ਉਹਨਾਂ ਦੀ ਸਮੱਸਿਆ ਦੂਰ ਕਰਨ ਲਈ। ਨਾਰਮਲ ਚੀਜ਼ਾਂ ਨੇ ਜੀ, ਘਰ ਦੇ ਵਿੱਚੋਂ ਮਿਲ ਹੀ ਜਾਂਦੀਆਂ ਨੇ। ਹਾਂ, ਪਿੰਡਾਂ ਦੇ ਵਿੱਚ ਤਾਂ ਜ਼ਿਆਦਾਤਰ ਇਹ ਚੀਜ਼ਾਂ ਸਾਰੀਆਂ ਹੁੰਦੀਆਂ ਹੀ ਨੇ। ਲਓ ਜੀ, ਆਪਾਂ ਇੰਨੇ ਕੁ ਪੱਤੇ ਆ ਜਿਹੜੇ ਪਾ ਲਵਾਂਗੇ ਤੇਲ ਦੇ ਵਿੱਚ, ਤੇਲ ਦੇ ਹਿਸਾਬ ਦੇ ਨਾਲ। ਹਾਂਜੀ, ਇੱਥੇ ਆਪਾਂ ਨਾ ਕੜਾਹੀ ਧਰ ਲਈ ਆ ਤੇ ਕੜਾਹੀ ਦੇ ਵਿੱਚ ਆਪਾਂ ਪਾਵਾਂਗੇ ਜੀ ਸਰੋਂ ਦਾ ਤੇਲ। ਤੇ ਤੁਸੀਂ ਨਾ ਕੜਾਹੀ ਲੋਹੇ ਦੀ ਲੈ ਲਓਗੇ ਤਾਂ ਜ਼ਿਆਦਾ ਵਧੀਆ, ਕਿਉਂਕਿ ਲੋਹੇ ਦੀ ਕੜਾਹੀ ਦੇ ਵਿੱਚ ਤੱਤ ਹੁੰਦੇ ਨੇ, ਉਹ ਆਪਣੇ ਲਈ ਵਧੀਆ ਨੇ ਸਿਹਤ ਲਈ। ਤੇ ਮੇਰੇ ਕੋਲ ਹੈ ਨਹੀਂ ਸੀ ਲੋਹੇ ਦੀ ਕੜਾਹੀ, ਮੇਰੇ ਕੋਲ ਵੱਡੀ ਸੀ ਕੜਾਹੀ, ਜਿੱਦਾਂ ਆਪਾਂ ਖੋਆ ਵਗੈਰਾ ਬਣਾਉਣਾ ਹੁੰਦਾ, ਪੰਜੀਰੀ ਬਣਾਉਣੀ ਹੁੰਦੀ ਆ, ਉਹ ਵਾਲੀ ਕੜਾਹੀ ਸੀ ਤੇ ਵੱਡੀ ਸੀ ਉਹ, ਇਸ ਕਰਕੇ ਆਪਾਂ ਛੋਟੀ ਕੜਾਹੀ ਦੂਸਰੀ ਉਹ ਲਈ ਆ। ਤੇ ਤੁਸੀਂ ਲੋਹੇ ਦੀ ਹੈਗੇ ਤਾਂ ਲੋਹੇ ਦੀ ਲੈ ਸਕਦੇ ਹੋ। ਤੇ ਬਾਕੀ ਚੀਜ਼ਾਂ ਆਪਾਂ ਬਾਅਦ ਵਿੱਚ ਇਹਦੇ ਐਡ ਕਰਾਂਗੇ। ਪਹਿਲਾਂ ਤੇਲ ਦੇ ਵਿੱਚ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ, ਤਾਂ ਜੋ ਜਿਹੜੀ ਇਹਦੀ ਹਲਕੀ ਜਿਹੀ ਕੜੱਤਣ ਆ ਉਹ ਮਰ ਜਾਵੇ। ਤੇ ਗਰਮ ਕਰਕੇ ਚੰਗੀ ਤਰ੍ਹਾਂ ਤੇਲ ਆਪਾਂ ਫਿਰ ਇਹਨੂੰ ਗੈਸ ਨੂੰ ਬੰਦ ਕਰ ਦਵਾਂਗੇ। ਹਾਂਜੀ, ਇੱਧਰ ਆਪਣਾ ਨਾ ਤੇਲ ਗਰਮ ਹੋ ਰਿਹਾ। ਜਦ ਤੱਕ ਤੇਲ ਗਰਮ ਹੁੰਦਾ ਆਪਣਾ, ਮੈਂ ਤੁਹਾਨੂੰ ਦਿਖਾਉਣੀ ਆ ਜਿਹੜਾ ਆਪਾਂ ਸਰਦੀਆਂ ਦੇ ਵਿੱਚ ਤੇਲ ਬਣਾਇਆ ਸੀ। ਤੇ ਸਰਦੀਆਂ ਦੇ ਵਿੱਚ ਆਪਾਂ ਆਹ ਤੇਲ ਬਣਾ ਕੇ ਰੱਖਿਆ ਹੋਇਆ ਸੀ ਤੇ ਇਹਦੇ 'ਚ ਆਪਾਂ ਕਾਫੀ ਕੁਝ ਐਡ ਕੀਤਾ ਸੀ ਜਿਹੜਾ ਕਿ ਸਰਦੀਆਂ ਦੇ ਵਿੱਚ ਹੀ ਯੂਜ਼ ਹੋ ਸਕਦਾ ਵਾ ਸਿਰ ਦੇ ਵਿੱਚ, ਕਿਉਂਕਿ ਜ਼ਿਆਦਾ ਆਪਾਂ ਗਰਮ ਚੀਜ਼ਾਂ ਇਹਦੇ 'ਚ ਐਡ ਕਰੀਆਂ ਸੀ। ਤੇ ਹੁਣ ਆਪਾਂ ਸਰਦੀਆਂ ਲਈ ਇਹ ਆਪਾਂ ਰੱਖਿਆ ਹੋਇਆ, ਕੁਛ ਕੁ ਵਰਤ ਲਿਆ ਸੀ ਆਪਾਂ, ਕੁਛ ਕੁ ਆਪਣੇ ਕੋਲੇ ਬਚਿਆ ਹੋਇਆ ਵਾ, ਤੇ ਇਹ ਆਪਾਂ ਸਰਦੀਆਂ 'ਚ ਵਰਤਾਂਗੇ। ਤੇ ਹੁਣ ਗਰਮੀਆਂ ਦੇ ਵਿੱਚ ਜਿੱਦਾਂ ਸਾਉਣ ਭਾਦੋ 'ਚ ਜ਼ਿਆਦਾ ਵਾਲ ਝੜਦੇ ਆ, ਉਹਦੇ ਲਈ ਆਪਾਂ ਇਹ ਵਾਲਾ ਆਪਾਂ ਬਣਾਉਣ ਲੱਗੇ ਹੋਏ ਆ ਹੁਣ। ਹਾਂਜੀ, ਆਪਣਾ ਨਾ ਤੇਲ ਹੁਣ ਚੰਗੀ ਤਰ੍ਹਾਂ ਨਾਲ ਗਰਮ ਹੋ ਗਿਆ ਏ। ਆਪਾਂ ਹੁਣ ਇੱਥੇ ਗੈਸ ਦਾ ਫਲੇਮ ਆ ਜਿਹੜਾ ਬੰਦ ਕਰ ਦਵਾਂਗੇ। ਬਸ ਗੈਸ ਦਾ ਫਲੇਮ ਆਪਾਂ ਬੰਦ ਕਰਕੇ ਸਾਰੀਆਂ ਚੀਜ਼ਾਂ ਜਿਹੜੀਆਂ ਇਹਦੇ 'ਚ ਐਡ ਕਰ ਦੇਣੀਆਂ ਨੇ ਆਪਾਂ ਨੇ ਕੱਲੀ ਕੱਲੀ ਕਰਕੇ। ਜਿੱਦਾਂ ਕਿ ਹੁਣ ਮੇਥਾ ਮੇਥੀ ਆ ਉਹ ਪਾ ਦੇਵਾਂਗੇ ਤੇ ਨਾਲ ਹੀ ਕਲੌਂਜੀ, ਨਾਲ ਹੀ ਆਪਾਂ ਪਿਆਜ਼ ਪਾ ਦੇਣਾ। ਗੈਸ ਦਾ ਫਲੇਮ ਬੰਦ ਕਰਕੇ ਹੀ ਪਾਉਣਾ ਜੀ ਆਪਾਂ, ਜੇ ਆਪਾਂ ਔਨ ਤੇ ਪਾਵਾਂਗੇ ਫਿਰ ਇਹ ਸਾਰੀਆਂ ਚੀਜ਼ਾਂ ਜਲਦੀ ਮੱਚ ਜਾਣਗੀਆਂ। ਤੇ ਨਾਲ ਹੀ ਆਪਾਂ ਥੋੜਾ ਥੋੜਾ ਕਰਕੇ ਕੜੀ ਪੱਤਾ ਪਾ ਦੇਵਾਂਗੇ।
ਮੀਂਹ ਪਿਆ ਕਰਕੇ ਥੋੜਾ ਥੋੜਾ ਪਾਣੀ ਜਿਹਾ ਰਹਿ ਗਿਆ ਪੱਤਿਆਂ ਤੇ, ਵੈਸੇ ਤਾਂ ਸੁਕਾਏ ਹੋਏ ਨੇ, ਡਰਾਈ ਨੇ। ਲਓ ਜੀ, ਕੜੀ ਪੱਤਾ ਪਾਤਾ ਆਪਾਂ ਤੇ ਨਾਲ ਹੀ ਆਪਾਂ ਜਿਹੜੇ ਇਹਦੇ ਨੇ ਫੁੱਲ ਐਡ ਕਰ ਦੇਣੇ ਨੇ। ਆਹ ਇੱਕ ਫੁੱਲ ਸੁੱਕਿਆ ਹੋਇਆ ਸੀ, ਇਹ ਵੀ ਆਪਾਂ ਐਡ ਕਰ ਦੇਵਾਂਗੇ ਵਿੱਚ। ਇਹ ਸਾਰੀਆਂ ਚੀਜ਼ਾਂ ਪਾਉਣ ਤੋਂ ਬਾਅਦ ਤੇਲ ਆ ਜਿਹੜਾ ਆਪਣਾ ਠੰਡਾ ਹੋ ਜਾਂਦਾ, ਕਿਉਂਕਿ ਚੀਜ਼ਾਂ ਜਦੋਂ ਆਪਾਂ ਐਡ ਕਰ ਦਿੰਦੇ ਹਾਂ ਤਾਂ ਤੇਲ ਦਾ ਟੈਂਪਰੇਚਰ ਆ ਜਿਹੜਾ ਘੱਟ ਹੋ ਜਾਂਦਾ। ਹੁਣ ਆਪਾਂ ਇੱਥੇ ਗੈਸ ਔਨ ਕਰ ਲਵਾਂਗੇ। ਬਸ ਇਹਨੂੰ ਦਸ ਪੰਦਰਾਂ ਮਿੰਟ ਆਪਾਂ ਹੋਰ ਪਕਾਵਾਂਗੇ ਤਾਂ ਜੋ ਜਿੰਨਾ ਵੀ ਇਹਦੇ ਵਿੱਚ ਅਰਕ ਆ ਸਾਰੀਆਂ ਚੀਜ਼ਾਂ ਦਾ ਤੇਲ ਦੇ ਵਿੱਚ ਚਲਾ ਜਾਵੇ। ਲਓ ਜੀ, ਗੈਸ ਇੱਥੇ ਆਪਾਂ ਔਨ ਕਰਦੇ ਹਾਂ। ਜੇ ਲੋਹੇ ਦੀ ਕੜਾਹੀ ਹੈ ਤਾਂ ਸਾਰਿਆਂ ਨਾਲੋਂ ਬੈਸਟ ਆ ਜੀ, ਲੋਹੇ ਦੀ ਕੜਾਹੀ ਦੇ ਵਿੱਚ ਬਣਾਉਂਗੇ ਜੇ ਤੁਸੀਂ। ਬਸ ਇਹਨੂੰ ਦਸ ਪੰਦਰਾਂ ਕੁ ਮਿੰਟ ਆਪਾਂ ਹੋਰ ਪਕਾਵਾਂਗੇ ਜੀ, ਤਾਂ ਜੋ ਜਿਹੜਾ ਪਿਆਜ਼ ਦਾ ਵਿੱਚੋਂ ਅਰਕ ਆ, ਬਾਕੀ ਪੱਤਿਆਂ ਦੇ ਵਿੱਚੋਂ, ਫੁੱਲਾਂ ਚੋਂ ਆ, ਸਾਰਾ ਇਹ ਤੇਲ ਦੇ ਵਿੱਚ ਚਲਾ ਜਾਵੇ। ਫਿਰ ਆਪਾਂ ਇਹਨੂੰ ਜਦੀ ਨਹੀਂ ਪੁਣਨਾ ਹੈਗਾ ਜੀ, ਫਿਰ ਆਪਾਂ ਇਹਨੂੰ ਠੰਡਾ ਕਰਾਂਗੇ ਚੰਗੀ ਤਰ੍ਹਾਂ ਨਾਲ। ਚਾਹੇ ਤੁਸੀਂ ਰਾਤ ਭਰ ਲਈ ਲੋਹੇ ਦੀ ਕੜਾਹੀ 'ਚ ਇਦਾਂ ਹੀ ਰੱਖ ਦਿਓ ਜੇ ਲੋਹੇ ਦੀ ਕੜਾਹੀ ਆ, ਤੇ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਰੱਖ ਦੇਵਾਂਗੇ ਜੀ। ਚੰਗੀ ਤਰ੍ਹਾਂ ਠੰਡਾ ਕਰਨ ਤੋਂ ਬਾਅਦ ਇਹਨੂੰ ਆਪਾਂ ਪੁਣਾਂਗੇ।
ਲਓ ਜੀ, ਇਸ ਤੇਲ ਨੂੰ ਆਪਾਂ ਦਸ ਤੋਂ ਪੰਦਰਾਂ ਮਿੰਟ ਲਈ ਹੋਰ ਆਪਾਂ ਪਕਾ ਲਵਾਂਗੇ ਇਹਨੂੰ। ਤੇ ਇੱਕ ਚੀਜ਼ ਮੇਰੇ ਤੋਂ ਇਹਦੇ ਵਿੱਚ ਵੀਡੀਓ 'ਚ ਲਾਸਟ ਵਾਲੀ ਜਿਹੜੀ ਵੀਡੀਓ ਸੀ ਉਹ ਸਕਿੱਪ ਹੋ ਗਈ ਹੈ, ਵੀਡੀਓ ਡਿਲੀਟ ਹੋ ਗਈ ਸੀ ਫੋਨ ਦੇ ਵਿੱਚੋਂ। ਤੇ ਜਦੋਂ ਮੈਂ ਤੇਲ ਇਹ ਪੁਣ ਕੇ ਪਾਇਆ ਸੀ ਬੋਤਲ ਦੇ ਵਿੱਚ ਤੇ ਉਹ ਵਾਲੀ ਵੀਡੀਓ ਆਪਾਂ ਤੋਂ ਸਕਿੱਪ ਹੋ ਗਈ ਹੈ। ਤੇ ਬਸ ਤੁਸੀਂ ਇਸੇ ਤਰ੍ਹਾਂ ਤੇਲ ਨੂੰ ਜਿਹੜਾ ਪਕਾ ਲੈਣਾ ਹੈ ਚੰਗੀ ਤਰ੍ਹਾਂ ਦੇ ਨਾਲ, ਜਿੰਨਾ ਚਿਰ ਇਹਦੇ ਵਿੱਚ ਜਿੰਨਾ ਵੀ ਚੀਜ਼ਾਂ ਆਪਾਂ ਪਾਈਆਂ ਨੇ ਇਹਦਾ ਅਰਕ ਨਹੀਂ ਨਿਕਲ ਜਾਂਦਾ ਤੇਲ ਵਿੱਚ। ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਠੰਡਾ ਕਰਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਪੁਣ ਲਿਓ ਤੇ ਕਿਸੇ ਕੱਚ ਦੇ ਸ਼ੀਸ਼ੇ ਦੇ ਵਿੱਚ ਕੱਢ ਲਿਓ। ਤੇ ਹਫਤੇ ਦੇ ਵਿੱਚ ਦੋ ਵਾਰ ਤੁਸੀਂ ਮਸਾਜ ਕਰਿਓ ਤੇਲ ਦੇ ਨਾਲ, ਤੇ ਤੁਸੀਂ ਦੇਖਿਓ ਤੁਹਾਡੇ ਮਹੀਨੇ ਦੋ ਮਹੀਨੇ ਤੁਸੀਂ ਵਰਤੋਂਗੇ ਇਸ ਤੇਲ ਨੂੰ ਤਾਂ ਤੁਹਾਡੇ ਜ਼ਰੂਰ ਜਿਹੜਾ ਫਰਕ ਪਵੇਗਾ ਵਾਲਾਂ ਨੂੰ। ਤੇ ਕੜ੍ਹੀ ਪੱਤਾ ਆਪਣੀ ਸਿਹਤ ਲਈ ਵਧੀਆ ਤੇ ਗੁਲਮੋਹਰ ਦੇ ਫੁੱਲ ਵੀ ਆਪਣੀ ਜਿਹੜੇ ਵਾਲਾਂ ਲਈ ਬਹੁਤ ਵਧੀਆ ਨੇ ਜੀ। ਤੇ ਵਾਲਾਂ ਵਿੱਚ ਇਹਦੇ ਨਾਲ ਸ਼ਾਈਨਿੰਗ ਆਉਂਦੀ ਆ ਤੇ ਜਦੋਂ ਆਪਾਂ ਤੇਲ ਦੀ ਮਸਾਜ ਕਰਦੇ ਹਾਂ ਸਿਰ ਦੇ ਵਿੱਚ ਤਾਂ ਵਾਲਾਂ ਦੀ ਜਿਹੜੀ ਗਰੋਥ ਆ ਉਹ ਵੀ ਵੱਧਦੀ ਆ। ਤੇ ਇਸ ਤਰ੍ਹਾਂ ਤੁਸੀਂ ਲਸਣ ਵਗੈਰਾ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ ਇਹਦੇ ਵਿੱਚ। ਤੇ ਉਹ ਜੇ ਤੁਹਾਨੂੰ ਜੇ ਸਮੈਲ ਨਹੀਂ ਪਸੰਦ ਲਸਣ ਦੀ ਤਾਂ ਤੁਸੀਂ ਉਹ ਸਕਿੱਪ ਵੀ ਕਰ ਸਕਦੇ ਹੋ ਜੀ।
ਤੇ ਇਸੇ ਤਰ੍ਹਾਂ ਬਸ ਆਪਾਂ ਇਹਨੂੰ ਪਕਾ ਲਵਾਂਗੇ ਤੇ ਫਿਰ ਠੰਡਾ ਕਰਕੇ ਇਹਨੂੰ ਕਿਸੇ ਏਅਰ ਟਾਈਟ ਕੰਟੇਨਰ 'ਚ ਪੁਣ ਲਵਾਂਗੇ ਕੱਚ ਦੇ ਬਰਤਨ ਦੇ ਵਿੱਚ। ਤੇ ਅੱਜ ਦੀ ਆਪਣੀ ਇਹ ਵੀਡੀਓ ਸੀ ਜੀ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।